ਆਹ ਟਰਾਲੀ ਆ ਦੇ ਹੁਣ ਜੈਕ ਲਾਇਆ ਵਾ ਥੱਲੇ, ਹੱਬ ਟੁੱਟ ਗਈ। ਆਹ ਦੇਖ ਲਓ ਟਰੈਕਟਰ ਆਉਂਦਾ ਤਿੰਨ ਟਾਇਰਾਂ ਤੇ। ਆਹ ਤਾਂ ਨਿਕਲ
ਆ ਆ ਐ ਜ਼ੋਰ ਲੱਗਿਆ ਹੋਇਆ ਇਹਦੇ, ਬੈਠਾ ਵੀ ਫੇਰ ਪੁਰਾਣਾ ਖੁੰਡਾ ਕਹਿੰਦੇ।
ਮੇਰੇ ਹਾਲ ਤਾਂ ਤੁਰਦਾ ਸੀ ਗੱਲ ਕਰ ਉਹ।
ਦੋ ਘੰਟੇ ਹੋ ਗਏ ਇਹਨਾਂ ਨੂੰ ਪਿਆ ਨੂੰ, ਹੁਣ ਉਠਾਉਂਦੇ ਇਹਨਾਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ? ਲੱਗ ਗਿਆ ਅੱਜ ਕਰਾਹ ਲਾਉਣ ਮੁੰਡੇ। ਹਾਂ, ਇੱਕ ਤਾਂ ਆਹ ਪਾਇਆ ਵਾ ਟਾਇਰਾਂ ਵਾਲਾ, ਇੱਕ ਆਹ ਦੇ ਉਧਰ ਮਸ਼ੀਨ ਚੱਲੀ ਜਾਂਦੀ ਆ, ਉਹ ਟਰੈਕਟਰ ਖੁੱਬ ਰਿਹਾ। ਆਹ ਖੜੇ ਇਧਰ ਦਮ ਲੈਣ ਲੱਗ ਜਾਂਦੇ ਆ, ਗਰਮ ਹੋ ਜਾਂਦਾ ਮੁੜ ਕੇ। ਆਹ ਸੇਵਾ ਕਰਨ ਆਇਆ ਮੁੰਡਾ।
ਆ ਭਈਆ ਖੁੱਬੇ ਦੋਨੇ ਡੱਲੂ ਕਰਾ ਵਾਲੇ, ਇੱਕ ਆ ਦੇ ਇੱਕ ਆ ਦੇ। ਆਹ ਆਉਂਦਾ ਟੋਚਨ ਖਿੱਚ ਕੇ ਲਈ।
ਇਕੱਠੇ ਹੀ ਖਬੋਤੇ ਹੋਏ ਦੋਨੇ ਇਹਨਾਂ ਨੇ, ਦੋਨੇ ਥੱਲੇ ਲਾ ਕੇ ਖੜਾਇਆ।
ਹਾਂ ਉਹਦੇ ਹੋ ਆਉਂਦਾ ਚਿੱਟੀ ਜਿਹੀ ਛਤਰੀ ਵਾਲਾ ਟਰੈਕਟਰ ਕੱਢਣ ਨੂੰ।
ਨਹੀਂ, ਉਹ ਦੇਖੀ ਟਰੈਕਟਰ ਖੜਾ ਕੇ ਆਪ ਹੋ ਵੱਜਿਆ ਲੈ ਉਧਰ ਲੈ ਉਹ ਵੀ ਲਾਈ ਆਉਂਦਾ।
ਆ ਉਹ ਉਹ ਆਉਂਦਾ ਲੈ, ਆ ਦੇ ਲੈ ਹੈਗੀ ਆ ਹੱਕੇ ਤੇ ਹੈਗੀ ਆ ਨਾ। ਆ ਦੇ ਇੱਥੇ ਵੋ ਦੋਨੇ ਖਬੋ ਤੇ। ਚੱਲ ਇੱਕ ਮੰਨੀ ਗੱਲ, ਦੋਨੇ ਹੀ ਖੁੱਭ ਗਏ। ਆ ਆ ਐ ਜ਼ੋਰ ਲੱਗਿਆ ਹੋਇਆ ਇਹਦੇ, ਬੈਠਾ ਵੀ ਫੇਰ ਪੁਰਾਣਾ ਖੁੰਡਾ ਕਹਿੰਦੇ।
ਆਹ ਤਾਂ ਨਿਕਲ ਮੇਰੇ ਹਾਲ ਤਾਂ ਤੁਰਦਾ ਸੀ ਗੱਲ ਕਰ ਉਹ।
ਆ ਲੱਗ ਗਏ ਕਹਿੰਦੇ ਪਾਉਣ ਟੋਚਨ।
ਲਿਆ
ਲਿਆ ਥੋੜੀ ਜੀ, ਮੈਂ ਲਿਆਉਣਾ ਲਿਆਉਣਾ ਵਾ ਇਹਦੇ ਚ ਆ ਥੋੜੀ ਜੀ ਲੈ ਕੇ ਆਉਂ ਪਾਉਣੇ ਆ।
ਮਗਰ ਨੂੰ ਨਿਕਲਣਗੇ ਯਾਰ,
ਲੈ
ਦੇਖ ਲਾ।
ਆ ਬਾਤ ਕਹਿੰਦੇ ਥੋੜੀ ਲੱਪੜੀ। ਚੱਲ ਓਏ, ਅਰੇ ਹੈ ਨਿਕਲਿਆ ਨੀ ਮੂਹਰ ਨੂੰ ਤਾਂ, ਦੂਜੇ ਮਗਰ ਪਾਇਆ ਉਹ ਤਾਂ ਨਿਕਲਿਆ ਨੀ ਮੂਹਰ ਨੂੰ ਤਾਂ, ਦੂਜਾ ਦਿੰਨੇ ਆ ਹੁਣ। ਆਹ ਕਿੱਲੀ ਕਿੱਲੀ ਕਿਵੇਂ ਪਾਈ ਸੀ ਓਏ, ਕਿੱਲੇ ਨਿਕਲ ਗਈ। ਹੁਣ ਦੇਖੋ ਨਾ ਕੋਈ ਨੀ ਨਿਕਲਦਾ ਮੂਹਰ ਨੂੰ ਤਾਂ, ਮਗਰੋਂ ਦੇਖਦੇ ਆ ਕਹਿੰਦੇ ਹੁਣ ਮਗਰ ਪਾ ਕੇ ਦੇਖਿਆ ਕਹਿੰਦੇ, ਦੇਖੋ ਮਗਰ ਨੂੰ ਨਿਕਲਦਾ ਕਿ ਨਹੀਂ। ਆ ਕੱਢ ਲਿਆ ਗੁੱਲਾ ਜਿਹਾ ਇਹਦਾ ਤਾਂ, ਹੁਣ ਉਹਦੇ ਨਾਲ ਦੇਖਦੇ ਆ, ਇਹਦੇ ਨਾਲ ਨਹੀਂ ਨਿਕਲੇ।
ਬੱਲਾ ਕੱਢ ਕੇ ਨਿਕਲਿਆ ਇਹ ਰਾਹ ਉਮੀ ਖੁੱਬਿਆ ਵਾ ਕਿ ਟਰੈਕਟਰ ਨਿਕਲਿਆ ਕੱਲਾ।
ਹਾਂ ਆਹੋ ਇਹਦੇ ਨਾਲ ਦੇਖਦੇ ਆ ਨਿਕਲਿਆ ਠੀਕ ਆ, ਨਹੀਂ ਤਾਂ ਫਿਰ ਇਹ ਵੀ ਐਂ ਕੱਢਣਾ ਪਊ।
ਨਹੀਂ ਤੇ ਇਹਦਾ ਹੀ ਗੱਲਾਂ ਹੀ ਕੱਢਾਂਗੇ ਢਾਲ ਤੇ ਖੜਾ।
ਵੀ ਇਹਦੇ ਨਾਲ ਦੇਖਦੇ ਆ ਕਹਿੰਦੇ। ਓਏ ਨਹੀਂ ਨਿਕਲਦੇ, ਉਹ ਨਹੀਂ ਨਿਕਲਦੇ, ਨਹੀਂ ਨਿਕਲਦੇ ਨਾ। ਕੋਈ ਨਹੀਂ ਖਿੱਚਦਾ ਭੈਣ ਨਾ, ਚਾਹੇ ਤਕੜੇ ਤੋਂ ਤਕੜਾ ਹੋ ਜੇ।
ਫੋਰ ਬਾਈ ਫੋਰ ਦੀ ਥਾਂ ਤੇ ਭਾਵੇਂ ਅੱਠ ਬਾਈ ਅੱਠ ਹੋ ਜੇ। ਹਾਂ, ਮਾੜੀ ਜੀ ਆ।
ਨਾ।
ਚੱਲ ਚੱਲ ਚੱਲ।
ਲੈ ਗਿਆ, ਲੈ ਗਿਆ, ਲੈ ਗਿਆ। ਆਹ ਦੇਖੋ, ਕਹਿੰਦੇ ਐਂ ਕੱਢਣਾ ਇਹ ਦੇਖੋ।
ਇਹਦਾ ਮੇਰਾ ਹੜਾਉਣ ਲਈ ਜਾਂਦਾ ਇਹ ਬੈਗ ਚੱਲਣ ਲੱਗ ਗਿਆ ਗਾ।
ਦੋ ਘੰਟੇ ਹੋ ਗਏ ਇਹਨਾਂ ਨੂੰ ਪਿਆ ਨੂੰ, ਹੁਣ ਠਾਉਂਦੇ ਇਹਨਾਂ ਨੂੰ।
ਕੀ ਆ?
ਚੱਲ ਕੋ ਦੋ ਘੰਟੇ ਹੋ ਗਏ।
ਇੱਕ ਤਾਂ ਮੁੰਡੇ ਟਰੈਕਟਰ ਹੀ ਬਦਲੀ ਜਾਂਦੇ ਆ। ਪਹਿਲਾਂ ਲਵੀ ਵਾਲਾ ਪਚਵੰਜਾ ਸੀਗਾ, ਹੁਣ ਉਹ ਕੱਢ ਕੇ ਖੜਾਤਾ, ਉਹ ਹਾਲੈਂਡ ਮਗਰ ਪਾ ਲਿਆ। ਇਹਨੂੰ ਆਇਆ ਮੈਂ ਆਪ ਦਲੇ ਦਾ ਜ਼ੋਰ ਦੇਖਾਂ ਕਰਨ ਨੂੰ। ਫੋਰਮੈਨ ਬਸ ਇਹ ਆਈ ਦੇਖ ਰੇਖ ਤੇ ਹੀ ਆਏ। ਪਾਣੀ ਪਿਆ ਕੇ ਹੁਣ ਜਾ ਕੇ ਉਹ ਤੇ ਮੰਜੇ ਤੇ ਫੇਰ ਪੈ ਜੂ। ਚੱਲ ਆ ਵੀ ਸ਼ੁਕਰ ਆ ਵੀ ਪਾਣੀ ਤਾਂ ਪਿਆ ਜਾਂਦੇ ਆ ਇੱਥੇ ਨੇੜੇ ਆ ਕੇ। ਆ ਦੇ ਹਾਲੈਂਡ ਦਾ ਜ਼ੋਰ ਦੇਖਦਾ ਅੱਜ ਮੁੰਡਾ ਚਾਂਬਲਿਆ ਬੈਠਾ ਇੱਥੇ। ਗਿਆ ਇੱਥੇ ਗੇੜਾ ਉੱਤੋਂ ਹੀ ਦੇ ਕੇ ਆਇਆ। ਇਹੋ ਜਿਹਾ ਕਲੰਨ ਡਰਾਈਵਰ ਨਾ ਥਾਂ ਥਾਂ ਹੋਣ, ਜੀ ਲੱਗਿਆ ਰਹਿੰਦਾ ਫਿਰ। ਅੱਜ ਮੂਰੇ ਜੇ ਦਾ ਡੈਕ ਹੋ ਗਿਆ ਖਰਾਬ, ਏਅਰਪੋਰਟ ਲਾ ਲਏ ਦੋਨਾਂ ਕੰਨਾਂ 'ਚ। ਕਹਿੰਦਾ ਬੇਸ ਤਾਂ ਫੁੱਲ ਵੱਜੇ, ਉਹ ਦੋਨਾਂ 'ਚ ਲਾਏ ਵੇ। ਲਓ ਵੇ ਮਿੱਤਰੋ, ਭਰਦਿਆਂ ਕਰਾ ਦਿਖਾਉਣੇ ਆ ਤੁਹਾਨੂੰ ਕਿਵੇਂ ਭਰਦਾ ਇਹ। ਦੇਖੋ ਲੱਗਾ ਭਰਨ। ਰੱਸੀ ਬੰਨੀ ਵੀ ਆ ਦੇ, ਉਹ ਮਗਰ ਲੋਕ ਅੜਿਆ ਹੁੰਦਾ, ਇਹਦਾ ਖਿੱਚੇ ਤਾਂ ਖੁੱਲ ਜਾਂਦਾ। ਆਹ ਦੇਖੋ ਖੁੱਲ ਗਿਆ ਨਾ।
ਹੋ ਗਿਆ ਵਿਹਲਾ। ਆਹ ਟਰਾਲੀ ਦੀ ਵਿਚਾਲਿਓਂ ਹੱਬ ਟੁੱਟ ਗਈ, ਆ ਦੇਖ ਲਓ ਕੀ ਹਾਲ ਹੋਇਆ। ਆਹ ਟਰਾਲੀ ਆ ਦੇ ਹੁਣ ਜੈਕ ਲਾਇਆ ਵਾ ਥੱਲੇ, ਹੱਬ ਟੁੱਟ ਗਈ, ਫਿਰ ਇੱਥੇ ਵਿਹਲੀ ਕਰਨੀ ਪਈ। ਵਾਗੇ ਪਿਆ ਮੁੰਡੇ ਜੋਰਾਂ ਸ਼ੋਰਾਂ ਤੇ। ਚਲੋ ਬਹਿਨਾ ਹਾਲੈਂਡ ਤੇ ਦੇਖਦੇ ਆ ਇਹਦਾ ਜ਼ੋਰ ਟਾਇਰਾਂ ਵਾਲੇ ਤੇ। ਜ਼ੋਰ ਪੱਖੋਂ ਤਾਂ ਘੈਂਟ ਵਾ ਚੀਜ਼ ਆ, ਜ਼ੋਰ ਤਾਂ ਬਹੁਤ ਮਾਰਦਾ। ਇੱਕ ਉਹ ਫਿਰਦਾ ਉਧਰੋਂ ਮਸ਼ੀਨ ਚਲਾਈ ਫਿਰਦੇ ਆ। ਲਓ ਬਈ, ਕਹਿੰਦੇ ਮੁੰਡਾ ਬਣਾਤਾ ਫੁੱਲ ਡਰਾਈਵਰ, ਟਾਇਰਾਂ ਵਾਲੇ ਕਰਾਹ ਤੇ ਚਲਾਉਣ ਲੱਗ ਗਿਆ, ਸਿੱਖ ਗਿਆ ਕੰਮ ਫੁੱਲ। ਕਿਸੇ ਇਹਨੂੰ ਰੱਖਣਾ ਹੋਇਆ ਡਰਾਈਵਰੀ ਤੇ ਸੰਪਰਕ ਕਰ ਸਕਦਾ ਸਾਡੇ ਨਾਲ, ਡਰਾਈਵਰੀ ਇਹਨੇ ਫੁੱਲ ਸਿਖਾ ਦੀ। ਆ ਦੇਖ ਲਓ ਪੰਗੇ ਲੈਂਦਾ, ਟਰੈਕਟਰ ਖੜਾ ਕਰਾਉਂਦਾ, ਪਤਾ ਨਹੀਂ ਹੁਣ ਖੰਭੋਲੇ ਕਿਉਂ ਐਂ ਕਰਦਾ। ਚਾਂਬਲਾ ਵਾ ਹੁਣ ਜਾਣ ਕੇ ਵੀਡੀਓ ਬਣਦੀ ਆ ਨਾ। ਨਾ ਬਾਲੇ ਸਟੰਟ ਜੇ ਕਰਾਉਂਦਾ, ਸਟੰਟ ਜੇ ਬਾਲੇ ਨਹੀਂ ਕਰਾਉਂਦਾ।
ਆ ਦੇਖੀ ਠੰਡ।
ਲੈ ਚਾਂਬਲ ਦਾ ਫੁੱਲ। ਖੰਬੇ ਖੰਬੇ ਕੋਲੋਂ ਆ ਰਹਿ ਗਿਆ, ਤੋੜਾ ਜਿਹਾ ਰਹਿ ਗਿਆ, ਇਹ ਹੈਗਾ ਪਟਨਾ ਹੁਣ। ਇਹ ਕਹਿੰਦਾ ਮੈਂ ਪੱਟ ਕੇ ਦਿਖਾਉਣਾ, ਦੇਖਦੇ ਆ ਪੱਟਦਾ ਕਿ ਨਹੀਂ। ਚੱਲ ਦੇਖੀ ਜਾਂਦੀ ਆ। ਨਾ ਹਜੇ ਐਡਾ ਵੀ ਡਰਾਈਵਰ ਨਹੀਂ ਬਣਿਆ। ਨਹੀਂ ਨਹੀਂ, ਚੱਲ ਚੱਲ ਪੱਟ ਲੂ ਆਏ ਤਾਂ। ਚੱਲ ਉਹ ਨਾ ਲਈ ਭਰ ਲਿਆ ਓਏ ਕਿਰਾਇਆ ਓਏ, ਕਿਰਾਇਆ ਵਾਲਾ ਹੀ ਭਰ ਲਿਆ
ਖਰਚਾ ਹਲੇ ਤਾਂ
ਹੈਂ, ਕਿਰਾਇਆ ਵਾਲਾ ਭਰ ਗਿਆ।
ਖਰਚਾ ਮੈਂ ਦੱਸਦਾ ਓਏ, ਗੱਲ ਤਾਂ ਆ ਓਏ ਗੱਲ ਦਾ ਹੁਣ ਬੈਕ ਕਰਕੇ ਲਾਉ ਹੁਣ ਕੇਰਾ ਦੇਖੇ ਤੂੰ ਹੁਣ ਭਰੂ ਕੇਰਾ ਬੈਕ ਕਰਕੇ ਲਾਉਣ ਦੇ।
ਆਹ ਦੇਖ ਲਓ, ਇਹ ਘਾਟਲਾ ਚੱਕਿਆ ਗੱਲਾਂ ਬਸ। ਹਾਂ ਹਾਂ ਠੀਕ ਆ,
ਉਹ ਪੱਟਿਆ ਹੈਗਾ ਮਾੜਾ ਜਿਹਾ ਨਾਲੋਂ।
ਲਾਉਂਦਾ ਬੈਕ ਕਰਕੇ ਹੁਣ ਦੇਖਦੇ ਆ ਹੁਣ ਪੱਟ ਲੂ ਕਿ ਨਹੀਂ। ਪਹਿਲਾਂ ਤਾਂ ਇੱਕ ਡਲਾ ਹੀ ਚੱਕਿਆ ਇੰਨੇ ਟਾਈਮ ਦੇ। ਆਹੋ ਮਾਰ ਇਹਦੇ ਚ ਪੱਟਾ ਇਹ ਹੁਣ ਉਹ ਖਬੂਗਾ ਮੂੰਹ ਦਾ ਮੂੰਹ ਦਾ ਜ਼ੋਰ ਨਹੀਂ ਪਤਾ ਆਉਂਦਾ।
ਖਾਲੀ ਆ ਖਾਲੀ ਆ, ਕਿਹੜਾ ਭਰਿਆ ਲੈ?
ਅੱਧਾ ਹੋ ਗਿਆ,
ਐਵੇਂ ਅੱਧਾ ਹੋ ਗਿਆ, ਪੱਟ ਉਹਨੂੰ ਸਮਾਰ ਕੇ
ਮੈਂ ਕਰਕੇ ਫੇਰ ਭਰੂ।
ਬੈਕ ਕਰਕੇ ਇੱਥੇ ਹੀ ਭਰੀ ਜਾਂਦਾ।
ਹੈ
ਓਏ ਉਰਾਂ ਤੋਂ ਆ ਕੇ ਭਰ ਲੈਣਾ ਉਹ ਪੱਟ ਨਾ
ਉਹ ਪਾਣੀ ਪੱਟਾ ਨਹੀਂ ਜਾਂਦਾ ਉਹ, ਹੌਲੀ ਹੌਲੀ ਪੱਟਿਆ ਜਾਊ।
ਪੱਟ ਫਿਰ
ਦਿਖਾਉਣਾ ਲਾਇਆ ਆਂਦੇ
ਲਾਇਆ ਲਾਇਆ
ਏ
ਆ ਐਂ ਖੋਲਦਾ, ਐਂ ਟੇਢਾ ਹੋ ਜਾਂਦਾ ਇਹ, ਐਂ ਹੁੰਦਾ ਵਿਹਲਾ।
ਏ ਸਾਰੇ ਸਿੱਧਾ ਹੋ ਜਾਂਦਾ ਇਹ।
ਆ ਦੇ ਇੱਥੇ ਆਹ ਲੋਕ ਆ ਨਾ, ਇਹ ਲੋਕ ਅੜ ਜਾਂਦੇ ਆ। ਜਦੋਂ ਭਰ ਜਾਂਦਾ ਉਹਨੂੰ ਆ ਰੱਸੀ ਖਿੱਚ ਦਿੰਦੇ ਆ, ਉੱਥੇ ਲੋਕ ਖੁੱਲ ਜਾਂਦੇ ਆਗੇ, ਉਹ ਟੇਢਾ ਹੋ ਜਾਂਦਾ।
ਆ
ਨਹੀਂ ਉਹ ਲੋਕ ਅੜ ਜਾਂਦੇ ਆ, ਉਹ ਫੇਰ ਉਵੇਂ ਖੜ ਜਾਂਦਾ। ਪੱਟਣਾ ਫੇਰ ਲੱਗ ਗਿਆ, ਪੱਟਿਆ ਇਹ ਤਾਂ ਹੁਣ ਵੀ ਨਹੀਂ ਜਾਣਾ। ਮੈਂ ਤਾਂ ਕਹਿੰਦਾ ਟਰੈਕਟਰ ਖਬੋਊ। ਨਹੀਂ ਟਰੈਕਟਰ ਤਾਂ ਐ ਖੁੱਭਿਆ ਗਿਆ ਕਰ। ਕਰਾਹ ਵਾਲਾ ਭਰ ਲੈਂਦਾ ਮੁੰਡਾ, ਕਰਾਹ ਭਰ ਲਿਆ, ਦੇਖ ਲਓ ਭਰ ਗਿਆ। ਓਏ ਕਰਾਹ ਇੰਨਾ ਭਰ ਗਿਆ, ਚੱਕੂ ਕਿਵੇਂ ਇਹ ਟਰੈਕਟਰ ਖਿੱਚੂ ਕਿਵੇਂ?
ਉਹ ਮੈਂ ਤਾਂ ਨਹੀਂ ਭਰਿਆ, ਮੈਂ ਕਿਹਾ ਖੁੱਬਣ ਲੱਗ ਗਿਆ ਹੁੰਦਾ ਇਹ।
ਹਾਂ ਹਾਂ ਠੀਕ ਆ, ਹੋਰ ਬਹਾਨਾ ਕੋਈ?
ਆਇਆ ਹੁਣ ਭਰਦਾ ਫਿਰ ਦੇਖ, ਕਿਉਂ ਡਰਦੀ ਆ।
ਉਹੀ ਚਾਚ ਹੀ ਗੇੜੇ ਦੇਈ ਜਾਂਦਾ, ਕਮਾ ਕੇ ਉੱਤੋਂ ਦੀ ਇੱਥੇ ਫੇਰ ਗਡੋਲ ਲੈਂਦਾ ਇਹਦੇ ਚ।
ਹੁਣ ਤੇਰੇ ਖੰਭੇ 'ਚ ਬੱਚੇ
ਪੂਣਾ ਟੇਢਾ ਕਰ ਲਈ ਬੱਚਾ ਖੰਭੇ ਚ। ਚੱਲ ਓਏ ਖੁੱਭ ਗਿਆ,
ਆ ਲੈ ਆ ਲੈ
ਚੱਲ ਚੱਲ ਭਰ ਗਿਆ ਥੋੜਾ ਜਿਹਾ, ਐਂ ਪੱਟਿਆ ਜਾਊ ਹੌਲੀ ਹੌਲੀ। ਹੈ ਜੀ ਕੀ ਕਹਿੰਦੇ ਆ ਜੀ?
ਹੈ।
ਕੀ ਕਹਿੰਦੇ ਆ ਜੀ?
ਮੈਂ ਕਿਹਾ ਅੱਧਾ ਭਰ ਗਿਆ, ਕਮਾ ਕੇ ਫੇਰ ਲਾਉ।
ਹਾਂ ਠੀਕ ਆ।
ਨਾ ਨਾ ਗੱਲ ਹੁਣ ਤੇਰਾ ਨਾ ਇਹ ਮਾਨ ਸਿੱਟਦਾ ਇੱਥੇ, ਫੇਰ ਫੇਰ ਪੱਟ ਕੇ ਫੇਰ ਭਰੂ।
ਹਾਂ ਹਾਂ ਅੱਛਾ ਬੰਦ ਕਰਕੇ ਦੱਸ ਕਿਵੇਂ, ਕੀ ਕਹਿਣਾ?
ਮੈਂ ਕਿਹਾ ਵੀ ਇਹ ਥਾਂ ਹੈਗਾ ਕਲ ਦਾ ਖੰਭੇ ਦਾ ਕਰਕੇ ਇਹ ਇੱਕ ਦੋ ਵਾਰੀ ਚ ਤਾਂ ਭਰਿਆ ਨਹੀਂ ਜਾਂਦਾ, ਕੇਰਾਂ ਇੱਕ ਦੋ ਵਾਰੀ ਚ ਇਹਦੀ ਚੰਜੀ ਡਾ ਕੇ ਪੱਟਣਾ ਪੈਂਦਾ।
ਹਾਂ ਹਾਂ ਅੱਛਾ ਪਹਿਲਾਂ ਇਹਨੂੰ ਪੋਲਾ ਕਰੇਗਾ ਪੱਟ ਪੱਟ ਫੇਰ ਭਰੇਗਾ।
ਪੱਟ ਕੇ ਹੁਣ ਆਹ ਦੇ ਹੁਣ ਪੋਲਾ ਕੀਤਾ ਸੀ, ਅੱਧਾ ਭਰ ਗਿਆ ਹੁਣ, ਤੇ ਹੁਣ ਇਹ ਲਾਹੂੰਗਾ ਫਿਰ ਆਪਣੀ ਬਾਹਣਾ ਸਾਰਾ ਕੋਈ ਨਹੀਂ, ਆਪਾਂ ਇੱਥੇ ਹੀ ਲਾਹੀ ਜਾਣਾ, ਕੁਛ ਨਹੀਂ ਹੁੰਦਾ।
ਠੀਕ ਆ। ਕਿ ਲਾਉਂਗੇ ਕਿੱਥੇ ਜੀ?
ਤੇ ਹੁਣ ਇਹਨੂੰ ਲਾ ਕੇ ਫਿਰ ਚੁੰਝ ਫਸਾ ਕੇ ਪੱਟ ਕੇ ਫਿਰ ਫੇਰ ਭਰਾਂਗੇ।
ਹਾਂ ਫਿਰ ਆਹ ਦੱਸ ਤਾਂ ਦੇ ਕਿਵੇਂ ਖੋਲਦਾ, ਕਿੱਥੋਂ ਕੀ ਹੁੰਦਾ?
ਯਾਰ ਆਹ ਦੇਖ ਹੁਣ ਦਿਖਾ ਦੀ ਮੈਂ ਕੇਰਾਂ ਚਲਾ ਕੇ ਵੀ ਦਿਖਾ ਦੂੰ।
ਹਾਂ ਨਹੀਂ ਇਹਨੂੰ ਖਿੱਚੀ,
ਜਿਵੇਂ ਆਹ ਆ ਗਈ ਹੁਣ ਆਏ ਖਿੱਚਤਾ ਆ ਲੋਕ ਜਦ ਤਾਂ ਨਿਕਲ ਗਿਆ।
ਆ ਇਹਨੂੰ ਖਿੱਚ ਲਿਆ।
ਹੁਣ ਜਦੋਂ ਤੁਰੂਗਾ ਟਰੈ- ਵੀ ਇਹ ਜਿਵੇਂ ਹੁਣ ਆਪਾਂ ਇਹਨੂੰ ਖੋਲਣਾਗਾ ਹਨਾ, ਆਹ ਦੇ ਇੱਥੇ ਲੋਕ ਜੇ ਇਹਦੇ ਇੱਥੇ, ਆਹ ਦੇ ਥੱਲੇ ਹਨਾ।
ਹਾਂ ਹਾਂ, ਆਹ ਲੋਕ ਆ ਗਏ।
ਹਾਂ, ਇਹਨੂੰ ਜਦੋਂ ਹੁਣ ਆਪਾਂ ਆਹ ਦੇ ਇਹ ਆਹ ਖਿੱਚਤਾ ਇੱਥੇ, ਖੁੱਲ ਗਏ।
ਜਦੋਂ ਉਹਨੂੰ ਮੂਹਰ ਨੂੰ ਖਿੱਚਦਾ ਰੱਸੀ ਨੂੰ, ਹਾਂ, ਆਹ ਲੋਕ ਖੁੱਲ ਗਏ।
ਹੁਣ ਇਹ ਤੁਰੂਗਾ ਜਦੋਂ ਟਰੈਕਟਰ ਬਾ, ਆਹ ਜਿਹੜਾ ਆਹ ਚੀਜ਼ ਆ ਹਨਾ, ਇਹ ਟੇਢੀ ਹੋ ਜੂ।
ਹਾਂ, ਇਹ ਮੁੱਦਾ ਹੋ ਜਾਊਗਾ, ਇਹ ਵਿਹਲਾ ਹੋ ਜਾਊਗਾ।
ਹਾਂ, ਇਹ ਫਿਰ ਮਿੱਟੀ ਲੈ ਜੀ।
ਫਿਰ ਜਦੋਂ ਲੈਫਟ ਚੱਕ ਲਈ ਇਹਦੀ, ਫੇਰ ਫੇਰ ਆਹ ਲੋਕ ਲੱਗ ਜਾਂਦੇ, ਲੋਕ ਲੱਗ ਜਾਂਦੇ ਆ।
ਹਾਂ, ਫਿਰ ਫੇਰ ਸਿੱਧਾ ਹੋ ਜੂ ਇਹ। ਆ ਦੇ ਦਿਖਾ ਲੋਕ ਜੇ, ਆ ਦੇ ਇਹ ਆ ਦੇ ਖੁੱਲ ਗਏ ਨਾ,
ਹਾਂ ਹਾਂ,
ਆ ਲੱਗ ਗਏ।
ਉਹ ਲੱਗ। ਆਹ ਦੇਖ ਲਓ ਟਰੈਕਟਰ ਆਉਂਦਾ ਤਿੰਨ ਟਾਇਰਾਂ ਤੇ, ਮੂਹਰਲਾ ਟਾਇਰ ਇਹਦਾ ਸਪੈਂਡਲ ਟੁੱਟ ਗਿਆ, ਫਾਨਾ ਲਾ ਕੇ ਟਰਾਲੀ ਆਈ ਭਰਾਈ ਆ ਬੰਦੇ ਨੇ ਮਸ਼ੀਨ ਨਾਲ, ਹੁਣ ਲਈ ਆਉਂਦਾ ਉਹਦੇ ਉਹਦੇ ਤਿੰਨ ਟਾਇਰਾਂ ਦੇ। ਦੇਖੋ ਆਹ ਦੇ ਆਹ ਟਾਇਰ ਹੈ ਨੀ। ਆਹ ਦੇਖ ਲਓ ਬੰਦਾ ਕੰਮ ਦੇਖੋ, ਐਂ ਕੰਮ ਹੁੰਦੇ ਹੁੰਦੇ ਲੈ। ਬੂਟ ਦੇਖ ਲਓ, ਪਾਵਰ ਬੈਂਕ, ਕੱਪੜੇ ਦਾ ਦੇਖੋ, ਇਹ ਕੰਮ ਵਾਲੇ ਕੱਪੜੇ ਆ। ਹੈਂ ਦੱਸੀ ਅੱਜ ਨਾ ਬੋਲ ਤੈਨੂੰ।
ਅੱਜ ਨਾ ਬੋਲ ਬਾਈ, ਅੱਜ ਕਿਸੇ ਦਾ ਘਰ ਵਸਾ ਕੇ ਆਇਆ ਮੈਂ।
ਆ ਗੱਭਰੂ ਦਾ ਸਟਾਈਲ ਦੇਖੋ, ਕਿਉਂ ਮੰਨਦੇ ਹੋ? ਲੱਦਿਆ ਪੈਣਾ ਗਧੀ ਵਾਂਗੂ।
ਇਹ ਬਾਈ ਬੋਰੀਆਂ ਵਿੱਚ ਕੱਦੂ ਤੇ ਤੋਰੀਆਂ।
ਇਹ ਆ ਬੋਰੀਆਂ ਵਿੱਚ ਕੱਦੂ ਤੇ ਤੋਰੀਆਂ। ਠੀਕ ਆ। ਲਓ ਵੀ ਮਿੱਤਰੋ, ਵਲੌਗ ਦਾ ਕਰਦੇ ਆ ਐਂਡ, ਮਿਲਦੇ ਆ ਕਿਸੇ ਹੋਰ ਵੀਡੀਓ 'ਚ। ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। Bye bye.